ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਤੋਂ ਸ਼੍ਰੀ ਅਯੋਧਿਆ ਜੀ ਧਾਮ ਲਈ ਟ੍ਰੇਨ ਭੇਜੀ, ਆਸਥਾ ਟ੍ਰੇਨ ਗਈ ਹੈ, ਜਿਸ ਦੀ ਕੁਝ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਠਿੰਡਾ ਤੋਂ ਸ਼੍ਰੀ ਅਯੋਧਿਆ ਜੀ ਧਾਮ ਲਈ ਜਾਂਦੇ ਹੋਏ ਪਬਲਿਕ। ਆਸਥਾ ਸਪੈਸ਼ਲ ਬਠਿੰਡਾ ਤੋਂ ਜਾ ਰਹੀ ਹੈ ਅਯੋਧਿਆ ਜੀ। ਦੇਖੋ, ਇਹਦੇ ਵਿੱਚ ਤੁਹਾਨੂੰ ਦਿਖਾ ਰਿਹਾ ਭਾਰੀ ਰਸ਼। ਬਹੁਤ ਖੁਸ਼ੀ ਹੋਈ ਕਿ ਬਠਿੰਡਾ ਤੋਂ ਸ਼੍ਰੀ ਅਯੋਧਿਆ ਜੀ ਧਾਮ ਲਈ ਜਾ ਰਹੇ ਹੈ।
ਅੱਜ ਬਠਿੰਡਾ ਸ਼ਹਿਰ ਦੇ ਵਿੱਚੋਂ ਜਿਹੜੀ ਅਯੋਧਿਆ ਟ੍ਰੇਨ ਜਾ ਰਹੀ ਹੈ, ਪ੍ਰਭੂ ਸ਼੍ਰੀ ਰਾਮ ਜੀ ਦੇ ਦਰਸ਼ਨਾਂ ਨੂੰ ਸਾਰੇ ਲੋਕ ਆਪਦੀ ਉਮਰ ਦੇ ਵਿੱਚ ਵਿਆਕੁਲ ਸੀਗੇ। ਅਸੀਂ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੀ ਮਿਹਰਬਾਨੀ ਨਾਲ ਕਿ ਸਾਰੇ ਦੇਸ਼ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਸ਼ਨ ਕਰਨ ਦਾ ਸੁਭਾਗਿਆ ਪ੍ਰਾਪਤ ਹੋਇਆ। ਬਠਿੰਡੇ ਦੀ ਸਾਰੇ ਲੋਕ, ਸਾਰੀ ਜਨਤਾ ਇਹ ਬੜੀ ਖੁਸ਼ ਹੈ ਕਿ ਉਹਨਾਂ ਦੇ ਆਪਦੇ ਜੀਵਨ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਸ਼ਨਾਂ ਕਰਨ ਨੂੰ ਅਯੋਧਿਆ ਦਾ ਇੱਕ ਮੌਕਾ ਮਿਲਿਆ। ਹਜ਼ਾਰਾਂ ਸਾਲ ਲੱਗੇ ਮੰਦਰ ਦੀ, ਬਲਕਿ ਕਿ ਮੰਦਰ ਬਣੂਗਾ, ਅੱਜ ਉਹ ਸੁਪਨਾ ਪੂਰਾ ਹੋਇਆ। 1505 ਬੰਦੇ ਬਠਿੰਡਾ ਸ਼ਹਿਰ ਦੇ ਵਿੱਚੋਂ ਟ੍ਰੇਨ ਦੇ ਵਿੱਚ ਜਾ ਰਹੇ ਹੈ, ਜੋ ਕਿ ਸ਼੍ਰੀ ਪ੍ਰਭੂ ਰਾਮ ਜੀ ਦੇ ਦਰਸ਼ਨਾਂ ਨੂੰ ਵਿਆਕੁਲ ਸੀਗੇ। ਅੱਜ ਪ੍ਰਮਾਤਮਾ ਉਹਨਾਂ ਦੇ ਦਰਸ਼ਨ ਪੂਰੇ ਕਰੂਗਾ। ਸਾਰਿਆਂ ਨੂੰ ਜੈ ਸ਼੍ਰੀ ਰਾਮ।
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 ਜੈ ਸ਼੍ਰੀ ਰਾਮ। ਜੈ
ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ।
ਬਠਿੰਡਾ ਦੇ ਵਿੱਚ ਜੈ ਸ਼੍ਰੀ ਰਾਮ ਦੇ ਨਾਅਰੇ ਗੂੰਜਦੇ ਹੋਏ।
ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ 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 ਸ਼੍ਰੀ ਰਾਮ। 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 ਜੈ ਸ਼੍ਰੀ ਰਾਮ।
ਬਿਲਕੁਲ। ਬਠਿੰਡਾ ਤੋਂ ਆਸਥਾ ਟ੍ਰੇਨ ਜਾ ਰਹੀ ਹੈ ਸਪੈਸ਼ਲ ਸ਼੍ਰੀ ਅਯੋਧਿਆ ਧਾਮ ਜੀ ਲਈ। ਹਾਂਜੀ ਬਜ਼ੁਰਗੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਹੇਸ਼ ਬਾਂਸਲ ਹੈ ਜੀ।
ਹਾਂਜੀ, ਕੀ ਤੁਸੀਂ ਪਹਿਲੀ ਵਾਰ ਅਯੋਧਿਆ ਜਾ ਰਹੇ ਹੋ?
ਸਾਡਾ 500 ਸਾਲਾਂ ਦਾ ਸੁਪਨਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਦੇ ਦਰਸ਼ਨ ਕਰਨ ਦਾ ਪੂਰਾ ਹੋਇਆ ਜੀ। ਗਿੱਦੜਬਾਹਾ ਤੋਂ ਹੈ, 55 ਬੰਦਿਆਂ ਦਾ ਸੰਗ ਲੈ ਕੇ ਅਸੀਂ ਅਯੋਧਿਆ ਜੀ ਸ਼੍ਰੀ ਰਾਮ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ। ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਟ੍ਰੇਨ ਦੀ ਸੁਰੱਖਿਆ ਨੂੰ ਲੈ ਕੇ ਦੇਖੋ, ਪੁਲਿਸ ਫੋਰਸ ਬਹੁਤ ਜ਼ਿਆਦਾ ਤਾਇਨਾਤ ਹੈ, ਆਪਦੀ ਡਿਊਟੀ ਬਖੂਬੀ ਕਰਦੇ ਹੋਏ।
ਕੀ ਨਾਮ ਹੈ ਅੰਕਲ ਜੀ?
ਮੇਰਾ ਵਿਜੇ ਕੁਮਾਰ ਮਿੱਤਲ।
ਹਾਂਜੀ ਮਿੱਤਲ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਧੰਨਵਾਦ ਕਰਨਾ ਚਾਹੁੰਦਾ ਮੋਦੀ ਸਾਹਿਬ ਜੀ, ਜੋ ਸਾਨੂੰ ਇਹਨੇ ਇੱਕ ਮੌਕਾ, ਚਾਂਸ ਔਰ ਆਮ ਪਬਲਿਕ ਨੂੰ ਵੀ ਉਹਦੇ ਜਾਣ ਦਾ, ਦਰਸ਼ਨ ਕਰਨ ਦਾ ਮੌਕਾ ਮਿਲਿਆ। ਹਰ ਹਰ ਮੋਦੀ, ਘਰ ਘਰ ਮੋਦੀ। ਮੇਰਾ
ਹਾਂਜੀ ਭੈਣ ਜੀ, ਕੀ ਨਾਮ ਹੈ?
ਮੇਰਾ ਨਾਮ ਲక్ష్ਮੀਦੀਪ ਗੋਇਲ ਹੈ।
ਹਾਂਜੀ, ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਨਵੀਂ ਬਸਤੀ ਬਠਿੰਡਾ ਤੋਂ।
ਓਕੇ, ਤੁਸੀਂ ਕੀ ਕਹਿਣਾ ਚਾਹੋਗੇ ਤੇ ਅੱਜ ਆਸਥਾ ਟ੍ਰੇਨ ਜਾ ਰਹੀ ਹੈ ਜੋ ਬਠਿੰਡਾ ਤੋਂ?
ਅਸੀਂ ਬਹੁਤ ਥੈਂਕਫੁਲ ਹਾਂ ਜੀ ਮੋਦੀ ਜੀ ਦੇ, ਜਿਨ੍ਹਾਂ ਨੇ ਟ੍ਰੇਨ ਚਲਾਈ ਤੇ ਵਿਦਇਨ ਦਾ 1 ਮੰਥ ਅਸੀਂ ਇੱਥੇ ਜਾ ਰਹੇ ਹਾਂ। ਬਹੁਤ ਅੱਛੇ ਅਰੇਂਜਮੈਂਟਸ ਹੈ ਇਹਨਾਂ ਦੇ।
ਤੇ ਮੈਮ, ਇਹ ਜਿਹੜੀ ਟ੍ਰੇਨ ਅੱਜ ਜਾ ਰਹੀ ਹੈ ਤੇ ਵਾਪਸੀ ਕਦੋਂ ਦੀ ਹੈ?
ਵਾਪਸੀ ਇਹਦੀ ਸੰਡੇ ਨਾਈਟ 1 o'clock ਦੀ ਹੈ ਜੀ, ਮੰਡੇ ਮਾਰਨਿੰਗ ਦੀ।
ਅੱਛਾ, ਤੁਹਾਡੇ ਤੋਂ ਕੋਈ ਚਾਰਜਿੰਗ ਵਗੈਰਾ ਲਈ ਹੈ ਜਾਂ ਫ੍ਰੀ ਆਫ ਕਾਸਟ ਜਾ ਰਹੀ ਹੈ?
ਚਾਰਜਿੰਗ ਲਈ ਹੈ ਜੀ, ਬੜੇ ਜੈਨੂਇਨ ਚਾਰਜੇਸ ਹੈ, 1260 ਰੁਪੀਸ ਪਰ ਪਰਸਨ ਚਾਰਜੇਸ ਹੈ।
ਓਕੇ, ਤੇ ਇਹਦੇ ਵਿੱਚ ਕੀ ਖਾਣਾ ਪੀਣਾ ਸਭ ਕੁਝ?
ਸਾਰਾ ਕੁਝ ਇਨਕਲੂਡਿੰਗ ਹੈ ਜੀ, ਖਾਣਾ ਪੀਣਾ, ਰਹਿਣਾ, ਉੱਥੇ ਵੀ ਜਾ ਕੇ ਜੋ ਵੀ ਅਰੇਂਜਮੈਂਟਸ ਹੈ, ਸਭ ਇਹਨਾਂ ਦੇ ਹੀ ਹੈ ਜੀ।
ਠੀਕ ਹੈ, thank you.
Thank you ਜੀ। ਸਾਰਾ ਮਿੰਟ ਠਹਿਰੀਏ।
प्लेटफॉर्म नंबर 4। आपका स्वागत है। कृपया ध्यान दें। 19225 जोधपुर जम्मू तवी एक्सप्रेस।
ਜੈ ਸ਼੍ਰੀ ਰਾਮ।
ਹਾਂਜੀ ਵੀਰ ਜੀ, ਅੱਜ ਤੁਸੀਂ ਅਯੋਧਿਆ ਜਾ ਰਹੇ ਹੋ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਬਹੁਤ ਆਨੰਦਮਈ ਪਲ ਨੇ ਜਿਹੜਾ ਆਪਣੇ ਸ਼੍ਰੀ ਰਾਮ ਪ੍ਰਭੂ ਦੇ ਦਰਸ਼ਨ ਹੋ ਰਹੇ ਨੇ ਸਾਨੂੰ ਇਸ ਆਪਣੇ ਯੁੱਗ ਦੇ ਵਿੱਚ, ਜਿਹੜਾ ਆਪਣੇ ਵਧੀਆ ਚੱਲ ਰਿਹਾ ਹੈਗਾ ਤੇ ਆਪਣੇ ਪ੍ਰਭੂ ਦੇ ਦਰਸ਼ਨ ਕਰਕੇ ਤੇ ਜੀਵਨ ਆਪਦਾ ਧੰਨ ਕਰਾਂਗੇ ਤੇ ਸਾਰੇ ਆਪਣੇ ਇੰਨੇ ਭਗਤ ਜਣੇ ਜਾ ਰਹੇ ਆ।
ਤੇ ਵਾਪਸੀ ਕਦੋਂ ਦੀ ਹੈ ਜੀ?
ਵਾਪਸੀ ਆਪਣੇ 25 ਸੁਬਾਹ ਨੂੰ ਆਪਣੇ ਚੱਲ ਕੇ 26 ਨੂੰ ਰਾਤੀ ਆਪਣੇ ਸੁਬਾਹ 1 ਵਜੇ।
ਠੀਕ ਹੈ।
ਉਹ ਆਪਣੇ ਵਾਪਸੀ ਹੈ ਜੀ।
ਅੱਛਾ, ਤੇ ਤੁਹਾਡੇ ਤੋਂ ਕੋਈ ਚਾਰਜਿੰਗ ਵਗੈਰਾ ਵੀ ਇਹਦੀ ਲਈ ਹੈ ਕਿ ਫ੍ਰੀ ਆਫ ਕਾਸਟ ਹੈ?
ਇਹ ਬਸ ਆਪਣੇ ਜੋ ਵੀ ਮਤਲਬ ਟਿਕਟ ਹੈਗੀ ਆ ਜੋ ਮਿਨੀਮਮ, ਉਹ ਆਪਣੇ ਚਾਰਜਸ ਮਤਲਬ ਐ ਸਮਝੋ ਨਾਮ ਮਾਤਰ ਹੈਗਾ ਜੋ ਟ੍ਰੇਨ ਫੇਅਰ ਹੈ ਬਸ।
ਜੀ ਬਿਲਕੁਲ, ਬਹੁਤ ਵਧੀਆ ਤੁਹਾਡਾ ਵਿਊਜ਼ ਦੇ ਗਿਆ। ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਤੋਂ ਸ਼੍ਰੀ ਆਸਥਾ ਧਾਮ ਲਈ ਅਯੋਧਿਆ ਜੀ ਆਸਥਾ ਟ੍ਰੇਨ ਜਿਹੜੀ ਜਾ ਰਹੀ ਹੈ ਅਯੋਧਿਆ ਧਾਮ ਲਈ ਔਰ ਪਬਲਿਕ ਨੂੰ ਜਿਹੜਾ ਪ੍ਰਭੂ ਰਾਮ ਜੀ ਦੇ ਦਰਸ਼ਨ ਕਰਾਉਣ ਜਾ ਰਹੇ ਆ। ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ khabar mere rah di, ਮੈਂ ਸੰਜੀਵ ਜਿੰਦਲ, ਬਠਿੰਡਾ।